ਜੇਕਰ ਚੰਗੀ ਗਾਇਕੀ ਹੋਵੇ, ਚੰਗੀ ਲਿਖਤ ਹੋਵੇ,
ਸੂਰਮੇ ਸੀਗੇ। ਉਹ ਕਹਿੰਦਾ, ਤੁਹਾਡੇ ਵਿੱਚ ਕੋਈ ਸੂਰਮਾ ਹੈਗਾ? ਦਾਤਾ ਮੇਰੇ, ਇੱਕ ਜਮੂਦਾ ਲੰਡਾ ਹੈ। ਬੈਠ ਗਲੀਚੇ ਬਾਦਸ਼ਾਹ, ਅਕਬਰ ਲਿਖਦਾ ਰੁੱਕੇ, ਜੇ ਕੋਈ ਹੋਵੇ ਤੁਹਾਡੇ ਵਿੱਚ ਸੂਰਮਾ, ਨੰਗੀ ਤੇਗ ਪਾਨਾਂ ਦਾ ਬੀੜਾ ਚੁੱਕੇ ਤੇ ਮੋੜ ਕੇ ਜਵਾਬ ਹੈ ਕਰਦਾ ਭਾਈ।
ਹੱਸ ਲਿਆ ਸਖੀਆ ਜੁਗਾਂ ਲਿਆ ਟੱਪੀਆਂ ਤੇਗ ਦਿਆਂ ਤਨੀਆਂ।
ਓ ਦੁਨੀਆ
ਤੇਰੀਆਂ।
ਕਹਿੰਦਾ ਬੈਠਾ
ਗਲੀਚੇ ਬਾਦਸ਼ਾਹ, ਲਿਖਦਾ ਰੁੱਕੇ,
ਓਏ ਅਕਬਰ ਜੇ ਕੋਈ ਹੋਵੇ ਤੁਹਾਡੇ ਵਿੱਚ ਸੂਰਮਾ। ਰਹੋ, ਬਣੇ ਰਹੋ। ਜੇ ਕੋਈ ਹੋਵੇ ਤੁਹਾਡੇ ਵਿੱਚ ਸੂਰਮਾ, ਨੰਗੀ ਤੇਗ ਪਾਨਾਂ ਦਾ
ਬੀੜਾ ਚੁੱਕੇ, ਦੁੱਲੇ ਨੂੰ ਬੰਨ੍ਹ ਕੇ।
ਜਿਹੜਾ ਲਿਆਵੇ